ਰਾਮ ਸਰੂਪ ਅਣਖੀ ਜੀ ਦੇ novel ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਨਸੀਬ ਨੂੰ ਲੱਗਿਆ ਜਿਵੇਂ ਸੰਘੇੜਿਆਂ ਵਾਲੇ ਬਾਬਿਆਂ ਦੇ ਟੱਕਰਨ ਕਰਕੇ ਉਹਨੂੰ ਖਾਸਾ ਸਮਾਂ ਗੁਜ਼ਰ ਗਿਆ ਹੋਵੇ, ਕਈ ਘੰਟੇ ਲੰਘ ਗਏ ਹੋਣ। ਪ੍ਰੋਫੈਸਰ ਦੇ ਘਰ ਪੁਸ਼ਪਿੰਦਰ ਆ ਚੁੱਕੀ ਹੋਵੇਗੀ ਅਤੇ ਉਹਨੂੰ ਉਡੀਕ-ਉਡੀਕ ਥੱਕ ਗਈ ਹੋਵੇਗੀ। ਹੋਟਲ ਵਾਲੇ ਨੂੰ ਉਹਨੇ ਪੈਸੇ ਦਿੱਤੇ, ਚੁੱਕਵੇਂ ਪੈਰੀਂ ਪ੍ਰੋਫੈਸਰ ਦੇ ਘਰ ਨੂੰ ਚੱਲ ਪਿਆ। ਰਾਹ ਵਿੱਚ ਘੜੀ ਦੇਖੀ, ਬਹੁਤਾ ਸਮਾਂ ਨਹੀਂ ਹੋਇਆ ਸੀ, 11:30 ਹੀ ਵੱਜੇ ਸਨ। ਫਿਰ ਵੀ 10 ਤੋਂ ਡੇਢ ਘੰਟਾ ਉੱਤੋਂ ਦੀ ਲੰਘ ਗਿਆ ਸੀ। ਆਪਣੇ ਪੜ੍ਹਨ ਕਮਰੇ ਵਿੱਚ ਪ੍ਰੋਫੈਸਰ ਉਵੇਂ ਦਾ ਉਵੇਂ ਬੈਠਾ ਕਿਤਾਬ ਪੜ੍ਹ ਰਿਹਾ ਸੀ। ਉਹਨੂੰ ਨਸੀਬ ਆਏ ਦਾ ਕੋਈ ਪਤਾ ਨਹੀਂ ਲੱਗਿਆ। ਕਿਤਾਬ ਵਿੱਚ ਐਨਾ ਮਗਨ। ਨਸੀਬ ਨੇ ਪੁੱਛਿਆ, ਕਿਉਂ ਪ੍ਰੋਫੈਸਰ ਸਾਹਿਬ, ਆਈ ਨਹੀਂ ਫਿਰ ਉਹ? ਨਾ ਬਈ, ਕੋਈ ਨਹੀਂ ਆਇਆ। 10 ਵਜੇ ਹੀ ਆਖਿਆ ਸੀ ਉਹਨੇ। ਹਾਂਜੀ, 10 ਵਜੇ ਉਹਨੇ ਆਪ ਕਿਹਾ ਸੀ। ਕਹਿੰਦੀ ਸੀ ਕਿਵੇਂ ਵੀ ਹੋਵੇ ਆਊਂ ਜ਼ਰੂਰ, ਪਰ ਹੁਣ ਕੀ ਕਹਿ ਸਕਦੇ ਹਾਂ, ਕੀ ਪਤਾ ਨਾ ਆਉਣ ਦਿੱਤਾ ਹੋਵੇ ਘਰਦਿਆਂ ਨੇ। ਕੋਈ ਉਲਝਾ ਪੈ ਗਿਆ ਲੱਗਦਾ ਜ਼ਰੂਰ। ਹੋਰ ਉਡੀਕ ਭਾਈ ਤਾਂ ਫਿਰ। ਉੱਥੇ ਚੁਬਾਰੇ ਵਿੱਚ ਵਗ ਜਾ, ਉੱਥੇ ਮੰਜਾ ਪਿਆ, ਪੈ ਜਾ ਆਰਾਮ ਨਾਲ। ਹੁਣ ਜਦੋਂ ਆਊ ਦੇਖੀ ਜਾਊ, ਹੋਰ ਕੀ ਹੋ ਸਕਦਾ ਹੈ। ਅਸੀਂ ਤਾਂ ਭਾਈ ਆ ਬੈਠੇ ਹਾਂ ਤੇਰੀ ਖਾਤਰ, ਜਦੋਂ ਮਰਜ਼ੀ ਉਠਾ ਲਈਂ। ਨਸੀਬ ਚੁਬਾਰੇ ਵਿੱਚ ਗਿਆ। ਬਰਾਂਡੇ ਵਿੱਚ ਦੋ ਮੰਜੇ ਡਹੇ ਪਏ ਸਨ, ਪਰ ਬਰਾਂਡੇ ਵਿੱਚ ਤਾਂ ਧੁੱਪ ਸੀ। ਉਹਨੇ ਇੱਕ ਮੰਜਾ ਚੁੱਕ ਕੇ ਚੁਬਾਰੇ ਵਿੱਚ ਡਾਹ ਲਿਆ। ਗਰਮੀ ਭਾਵੇਂ ਐਨੀ ਨਹੀਂ ਸੀ, ਪਰ ਉਹਨੂੰ ਹੁੜਸ ਮਹਿਸੂਸ ਹੋਇਆ। ਉਹਨੇ ਪੱਖਾ ਵੀ ਛੱਡ ਲਿਆ। ਇੱਕ ਨੰਬਰ ਉੱਤੇ ਰਹਿਣ ਦਿੱਤਾ। ਪੱਗ ਲਾਹ ਕੇ ਬੈਂਚ ਉੱਤੇ ਰੱਖ ਦਿੱਤੀ, ਮੰਜੇ ਉੱਤੇ ਪੈ ਗਿਆ, ਅੱਖਾਂ ਮੀਚ ਲਈਆਂ। ਉਹਨੇ ਸੌਂ ਜਾਣ ਦੀ ਕੋਸ਼ਿਸ਼ ਕੀਤੀ, ਪਰ ਨੀਂਦ ਕਿੱਥੇ। ਉਹ 5 ਮਿੰਟ ਹੀ ਮਸਾਂ ਪਿਆ ਹੋਵੇਗਾ, ਬੈਠਾ ਹੋ ਗਿਆ। ਭੋਰਾ ਵੀ ਚੈਨ ਨਹੀਂ ਸੀ। ਬੈਠਾ ਰਿਹਾ, ਫਿਰ ਪੈ ਗਿਆ। ਸੋਚਣ ਲੱਗਿਆ, ਹੁਣ ਕੀ ਕੀਤਾ ਜਾਵੇ? ਇੱਥੇ ਹੀ ਪਏ ਰਹਿਣਾ ਠੀਕ ਹੈ। ਪੁਸ਼ਪਿੰਦਰ ਆਈ ਤਾਂ ਇੱਥੇ ਹੀ ਆਊਗੀ, ਨਹੀਂ ਤਾਂ ਪਿੰਡੋਂ ਆਈ ਨਹੀਂ ਹੋਣੀ। ਉਹ ਅੱਧਾ ਘੰਟਾ ਮਸਾਂ ਚੁਬਾਰੇ ਵਿੱਚ ਪਿਆ ਬੈਠਾ ਹੋਵੇਗਾ। ਆਪਣੀ ਪੱਗ ਸਿਰ ਉੱਤੇ ਰੱਖੀ ਅਤੇ ਚੁਬਾਰਿਓਂ ਥੱਲੇ ਉਤਰ ਆਇਆ। ਕਹਿੰਦਾ, ਪ੍ਰੋਫੈਸਰ ਸਾਹਿਬ, ਮੈਂ ਇੱਕ ਗੇੜਾ ਇੱਧਰ ਫੂਲ ਵਾਲੇ ਬੱਸ ਅੱਡੇ 'ਤੇ ਹੀ ਮਾਰ ਆਵਾਂ, ਤੁਸੀਂ ਘਰ ਹੀ ਰਹਿਓ। ਕੀ ਐ, ਹੋਰ ਪਾਸੇ ਦੀ ਆ ਜੇ ਪੁਸ਼ਪਿੰਦਰ। ਬੱਸ ਮੈਂ ਨਹੀਂ ਜਾਣਾ ਹੁਣ ਕਿਸੇ ਪਾਸੇ ਵੀ, ਪਰ ਤੂੰ 1:30 ਵਜੇ ਤੱਕ ਮੁੜ ਆਈਂ ਜ਼ਰੂਰ, ਰੋਟੀ ਖਾ ਲਾਂਗੇ। ਫਿਰ ਪੁੱਛਿਆ, ਭੁੱਖ ਤਾਂ ਨਹੀਂ ਲੱਗੀ? ਹੁਣੇ ਖਾਣੀ ਐ ਰੋਟੀ? ਹੁਣੇ ਖਾ ਲੈ ਤੂੰ ਤਾਂ। ਰੋਟੀ ਤਾਂ ਬਣਾਈ ਪਈ ਹੁੰਦੀ ਐ ਤੜਕੇ ਤੋਂ ਹੀ। ਨਹੀਂ ਜੀ, ਭੁੱਖ ਭੁੱਖ ਤਾਂ ਕੋਈ ਨਹੀਂ। ਚੰਗਾ, ਮੈਂ ਆਉਣਾ ਫਿਰ। ਪਬਲਿਕ ਲਾਇਬ੍ਰੇਰੀ ਵਾਲੇ ਚੌਂਕ ਵਿੱਚ ਜਾ ਕੇ ਉਹ ਫੂਲ ਦਰਵਾਜ਼ੇ ਵੱਲ ਹੀ ਬਾਜ਼ਾਰੋਂ ਬਾਜ਼ਾਰ ਜਾ ਰਿਹਾ ਸੀ। ਸਾਹਮਣੇ ਹਰਦਿੱਤ ਸਿੰਘ ਆਉਂਦਾ ਦਿਸਿਆ। ਇੱਕ ਬਿੰਦ ਤਾਂ ਉਹ ਡਰ ਗਿਆ। ਸੋਚਿਆ ਕਿਸੇ ਗਲੀ ਪੈ ਜਾਵੇ, ਪਰ ਨਹੀਂ, ਕਰੜਾ ਦਿਲ ਕਰਕੇ ਉਹ ਸਾਹਮਣੇ ਹੀ ਦੇਖਦਾ ਤੇ ਤੁਰਦਾ ਗਿਆ। ਹਰਦਿੱਤ ਸਿੰਘ ਦੀ ਨਿਗਾਹ ਵੀ ਉਹ ਪੈ ਚੁੱਕਿਆ ਸੀ। ਦੂਰੋਂ ਹੀ ਉਹਨੇ ਬੁਲਾ ਲਿਆ, ਓਏ ਸੁਣਾ ਬਈ ਭਾਣਜੇ, ਕਿੱਧਰ ਫਿਰਦਾ ਏਂ? ਇੱਧਰ ਮਾਮਾ ਜੀ। ਹਰਦਿੱਤ ਸਿੰਘ ਨੇ ਉਹਦੇ ਵੱਲ ਹੱਥ ਕੱਢਿਆ। ਨਸੀਬ ਨੇ ਹੱਥ ਮਿਲਾ ਲਿਆ। ਕਿੱਥੇ ਹੁੰਨਾ ਏਂ ਹੁਣ? ਖਾਸੇ ਚਿਰ ਤੋਂ ਪਿੰਡ ਤਾਂ ਤੈਨੂੰ ਕਦੇ ਦੇਖਿਆ ਨਹੀਂ। ਹਰਦਿੱਤ ਸਿੰਘ ਅਣਜਾਣ ਬਣਿਆ ਹੋਇਆ ਸੀ। ਮੈਂ ਤਾਂ ਮਾਮਾ ਜੀ ਕਲਕੱਤੇ ਆਂ, ਉੱਥੇ ਬੈਂਕ 'ਚ ਆਂ। ਵਾਹ ਬਈ, ਫਿਰ ਤਾਂ ਚੰਗੀ ਗੱਲ ਐ ਬਈ, ਨੌਕਰੀ ਮਿਲ ਗਈ। ਤੇ ਫਿਰ ਪੁੱਛਿਆ, ਅੱਜ ਕਿੱਧਰ? ਪਿੰਡੋਂ ਆਇਆਂ? ਜਿਵੇਂ ਉਹਨੂੰ ਕਿਸੇ ਵੀ ਗੱਲ ਦਾ ਪਤਾ ਨਾ ਹੋਵੇ। ਹਾਂਜੀ। ਨਸੀਬ ਨੇ ਸਹਿਮੀ ਜਿਹੀ ਆਵਾਜ਼ ਵਿੱਚ ਬੁੱਲ੍ਹ ਹਿਲਾਏ। ਆ ਫਿਰ ਚਾਹ ਪੀਂਦੇ ਆਂ, ਨਾਲੇ ਗੱਲਾਂ ਕਰਾਂਗੇ। ਹਰਦਿੱਤ ਸਿੰਘ ਉਹਨੂੰ ਉਸੇ ਹੋਟਲ ਵਿੱਚ ਲੈ ਗਿਆ ਜਿੱਥੇ ਉਹ ਹੁਣੇ ਬਾਬਿਆਂ ਨਾਲ ਚਾਹ ਪੀ ਕੇ ਗਿਆ ਸੀ। ਚਾਹ ਪੀਂਦਿਆਂ ਹਰਦਿੱਤ ਸਿੰਘ ਨੇ ਉਹਦੇ ਵੱਲ ਸਧਾਰਨ ਜਿਹਾ ਝੁੱਕ ਕੇ ਗੱਲ ਤੇਰੀ ਅੱਜ ਫੇਰ? ਅੱਜ ਬੱਸ ਐਵੇਂ ਈ ਜੀ, ਇੱਥੇ ਈ। ਇੱਥੇ ਆਇਆ ਸੀ ਮੈਂ ਤਾਂ। ਨਸੀਬ ਕੋਈ ਖ਼ਾਸ ਬਹਾਨਾ ਨਾ ਬਣਾ ਸਕਿਆ। ਇੱਥੇ ਕੰਮ ਐ ਕੋਈ? ਕੰਮ ਤਾਂ ਜੀ ਬੱਸ ਊਈਂ ਆ ਗਿਆ ਸੀ। ਉਹਨੂੰ ਬਹਾਨਾ ਨਹੀਂ ਲੱਭ ਰਿਹਾ ਸੀ। ਤਾਂ ਫਿਰ ਕੋਠਿਆਂ ਨੂੰ ਮੁੜੇਂਗਾ ਹੁਣ? ਦੇਖਦੇ ਆਂ ਜੀ, ਸ਼ਾਇਦ ਸੰਘੇੜੀ ਜਾਵਾਂ, ਉੱਥੋਂ ਫਿਰ ਕਲਕੱਤੇ ਨੂੰ। ਉਹਨੂੰ ਬਹਾਨਿਆਂ ਦਾ ਰਾਹ ਲੱਭ ਪਿਆ ਸੀ। ਹਰਦਿੱਤ ਸਿੰਘ ਨੂੰ ਆਪ ਪਤਾ ਸੀ ਕਿ ਉਹ ਵਾਧੂ ਸਵਾਲ ਉਹਨੂੰ ਪੁੱਛ ਰਿਹਾ ਹੈ। ਨਸੀਬ ਦੇ ਜਵਾਬ ਵੀ ਉਹਨੂੰ ਵਾਧੂ ਹੀ ਲੱਗੇ। ਉਹਦੇ ਮਨ ਵਿੱਚ ਪੱਕੀ ਠਣਕ ਗਈ ਸੀ ਕਿ ਨਸੀਬ ਰਾਮਪੁਰੇ ਆ ਕੇ ਉਹਦੀ ਧੀ ਪੁਸ਼ਪਿੰਦਰ ਨੂੰ ਹੀ ਉਡੀਕ ਰਿਹਾ ਹੈ, ਉਹਨੂੰ ਹੀ ਬਾਜ਼ਾਰਾਂ ਵਿੱਚ ਲੱਭਦਾ ਫਿਰਦਾ ਹੈ। ਫਿਰ ਉਹ ਅੰਦਰੇ ਅੰਦਰ ਇੱਕ ਵਿਉਂਤ ਬਣਾਉਣ ਲੱਗਿਆ, ਕਿਵੇਂ ਕੀਤਾ ਜਾਵੇ? ਮੁੰਡੇ ਨੂੰ ਧਮਕਾਇਆ ਜਾਵੇ ਜਾਂ ਮਿੱਠਤ ਪਿਆਰ ਨਾਲ ਹੀ ਸਮਝਾ ਦਿੱਤਾ ਜਾਵੇ। ਅੰਦਰੇ ਅੰਦਰ ਉਹ ਇੱਕ ਜ਼ਹਿਰ ਘੋਲ ਰਿਹਾ ਸੀ। ਉਹ ਆਪਣੇ ਆਪ ਉੱਤੇ ਪੂਰਾ ਕਾਬੂ ਰੱਖਣ ਦੀ ਕੋਸ਼ਿਸ਼ ਕਰਦਾ। ਉਹ ਡਰਦਾ ਸੀ ਕਿ ਇੱਕਦਮ ਹੀ ਉਹ ਕਿਤੇ ਬੰਬ ਵਾਂਗ ਨਾ ਪਾਟ ਜਾਵੇ। ਫਿਰ ਤਾਂ ਸਾਰੀ ਖੇਡ ਵਿਗੜ ਜਾਵੇਗੀ, ਮੁੰਡਾ ਹੱਥੋਂ ਨਿਕਲ ਜਾਵੇਗਾ। ਇੰਜ ਫਿਰ ਕਾਬੂ ਨਹੀਂ ਆਉਣਾ ਕਦੇ ਇਹ। ਕੀ ਪਤਾ ਫਿਰ ਕਹਾਣੀ ਕਿਸ ਘੜ ਬੈਠੇ। ਇੱਕ ਖ਼ਤਰਨਾਕ ਸੰਘਰਸ਼ ਉਹਦੇ ਦਿਮਾਗ਼ ਵਿੱਚ ਸੀ। ਇੱਕ ਦੱਬਿਆ-ਦੱਬਿਆ ਗੁੱਸਾ ਉਹਦੇ ਦਿਮਾਗ਼ ਵਿੱਚ ਖਿਚੜੀ ਵਾਂਗ ਰਿੱਝ ਰਿਹਾ ਸੀ। ਪਿੰਡ ਦਿਆਲੋ ਨੂੰ ਉਹ ਕਹਿ ਕੇ ਆਇਆ ਸੀ ਕਿ ਉਹ ਮਹਿਮੇ ਨੂੰ ਜਾ ਰਿਹਾ ਹੈ। ਇਸ ਹਿਸਾਬ ਉਹਨੇ 1:30 ਆਲੀ ਗੱਡੀ ਰਾਮਪੁਰਿਓਂ ਚੜ੍ਹ ਕੇ ਬਠਿੰਡੇ ਪਹੁੰਚਣਾ ਸੀ ਤੇ ਫਿਰ ਉੱਥੋਂ ਬੱਸ ਲੈ ਕੇ ਗੋਨਿਆਣੇ, ਗੋਨਿਆਣੇ ਜਾ ਕੇ ਮਹਿਮਾ ਸਰਕਾਰੀ। ਪਰ ਨਸੀਬ ਨੂੰ ਦੇਖ ਕੇ ਉਹਨੇ ਸਾਰਾ ਪ੍ਰੋਗਰਾਮ ਬਦਲ ਲਿਆ। ਨਸੀਬ ਨੂੰ ਦੇਖਣ ਸਾਰ ਤਾਂ ਉਹਨੂੰ ਸਭ ਕੁਝ ਹੀ ਭੁੱਲ ਭੁਲਾ ਗਿਆ ਸੀ। ਉਹਦੇ ਸਾਹਮਣੇ ਤਾਂ ਬੱਸ ਨਸੀਬ ਸੀ, ਨਾਈਆਂ ਦਾ ਮੁੰਡਾ, ਜੋ ਉਹਦੀ ਧੀ ਤੱਕ ਆ ਪਹੁੰਚਿਆ ਸੀ ਅਤੇ ਜਿਹਨੂੰ ਉਹ ਉਸ ਹੋਟਲ ਵਿੱਚ ਵੱਢ ਕੇ ਧਰਤੀ ਵਿੱਚ ਦੱਬ ਦੇਣਾ ਚਾਹੁੰਦਾ ਸੀ। ਉਹਦਾ ਦਿਮਾਗ਼ ਕਹਿੰਦਾ, ਇਹਨੂੰ ਗੱਲੀਂ-ਬਾਤੀਂ ਸਮਝਾ ਦਿੱਤਾ ਜਾਵੇ। ਉਹਦਾ ਦਿਲ ਕਹਿੰਦਾ, ਇਹਨੂੰ ਖ਼ਤਮ ਕਰ ਦਿੱਤਾ ਜਾਵੇ। ਬਿੰਦ ਦੀ ਬਿੰਦ ਉਹ ਢੈਲਾ ਹੋ ਕੇ ਬੈਠ ਜਾਂਦਾ ਤੇ ਸੋਚਦਾ, ਇਹੋ ਜਿਹਾ ਜ਼ਮਾਨਾ ਆ ਗਿਆ। ਸਾਲੇ ਨਾਈ, ਛੀਂਬੇ, ਲਾਗੀਆਂ ਦਾ ਕੰਮ ਕਰਦੇ ਜੱਟਾਂ ਦੀਆਂ ਧੀਆਂ ਤੱਕ ਆ ਪਹੁੰਚੇ। ਚੰਗੀ ਆਜ਼ਾਦੀ ਮਿਲੀ ਐ ਦੇਸ਼ ਨੂੰ। ਕਾਂਗਰਸ ਵਾਲਿਆਂ ਨੇ ਨਿੱਕੀ-ਸੁੱਕੀ ਜਾਤ ਸਿਰ ਚੜ੍ਹਾ ਦਿੱਤੀ। ਚਾਹ ਪੀ ਕੇ ਉਹ ਉੱਠੇ। ਹਰਦਿੱਤ ਨੇ ਚਾਹ ਦੇ ਪੈਸੇ ਦੇ ਦਿੱਤੇ ਅਤੇ ਉਹ ਹੋਟਲ ਵਿੱਚੋਂ ਬਾਹਰ ਆ ਗਏ। ਹਰਦਿੱਤ ਸਿੰਘ ਉਹਨੂੰ ਕਹਿੰਦਾ, ਚੱਲ ਭਾਣਜੇ, ਤੈਨੂੰ ਫਿਰ ਤੋਰ ਲਿਆਵਾਂ। ਇੱਥੇ ਤਾਈਂ ਚੱਲਦੇ ਆਂ ਆਪਾਂ। ਆਹ ਲਹਿਰਾ ਧੂਰਕੋਟ ਐ ਨਾ, ਉੱਥੇ ਇੱਕ ਟਰੈਕਟਰ ਵਿਕਾਊ ਖੜ੍ਹਾ ਏ, ਚੱਲ ਦੇਖ ਆਉਂਦੇ ਆਂ। ਪੜ੍ਹਿਆ ਵੈਂ ਤੂੰ, ਕਾਗਜ਼-ਪੱਤਰ ਵੀ ਟਰੈਕਟਰ ਦੇ ਦੇਖਣੇ ਹੋਣਗੇ। ਆਹ ਤਾਂ ਚੰਗਾ ਟੱਕਰ ਗਿਆ ਤੂੰ, ਹੁਣੇ ਮੁੜ ਆਵਾਂਗੇ। ਆਹ ਖੜ੍ਹਾ ਏ ਲਹਿਰਾ ਧੂਰਕੋਟ, ਬੱਸ 'ਤੇ ਚੱਲਾਂਗੇ। ਨਸੀਬ ਨੂੰ ਉਹਦੀਆਂ ਗੱਲਾਂ ਵਿੱਚ ਮੋਹ ਲੱਗਿਆ। ਇੱਕ ਅਪਣੱਤ ਦਾ ਮਿੱਠਾ-ਮਿੱਠਾ ਅਹਿਸਾਸ ਤੇ ਇਹ ਅਹਿਸਾਸ ਵੀ ਕਿ ਇਹ ਬੰਦਾ ਉਸਦੀ ਪੁਸ਼ਪਿੰਦਰ ਦਾ ਬਾਪ ਹੈ। ਹਰਦਿੱਤ ਸਿੰਘ ਦੇ ਬੋਲਾਂ ਵਿੱਚ ਉਹ ਤਾਂ ਜਿਵੇਂ ਕੀਲਿਆ ਹੀ ਗਿਆ। ਇੱਕ ਜਾਦੂ ਦੇ ਅਸਰ ਅਧੀਨ ਉਹ ਹਰਦਿੱਤ ਸਿੰਘ ਦੇ ਨਾਲ-ਨਾਲ ਤੁਰਨ ਲੱਗਿਆ। ਹੋਰ ਨਿੱਕੀਆਂ-ਨਿੱਕੀਆਂ ਬੇਮਤਲਬ ਗੱਲਾਂ ਕਰਦੇ ਉਹ ਬੱਸ ਸਟੈਂਡ ਉੱਤੇ ਆ ਗਏ। ਬਠਿੰਡੇ ਵਾਲੀ ਬੱਸ ਚੜ੍ਹੇ। ਲਹਿਰਾ ਧੂਰਕੋਟ 2 ਕਿਲੋਮੀਟਰ ਮਸਾਂ ਸੀ। ਉਹ ਅੱਡੇ ਉੱਤੇ ਉਤਰ ਗਏ। ਹਰਦਿੱਤ ਸਿੰਘ ਨੇ ਸੜਕ ਉੱਤੇ ਖੜ੍ਹ ਕੇ ਚਾਰ ਚੁਫੇਰੇ ਨਿਗਾਹ ਮਾਰੀ। ਇੱਧਰ-ਉੱਧਰ ਤੁਰਦੇ ਫਿਰਦੇ ਕਿਸੇ ਕਿਸੇ ਬੰਦੇ ਵੱਲ ਉਹ ਨਿਰਖ ਨਾਲ ਝਾਕਦਾ ਰਿਹਾ। ਫਿਰ ਪਿੰਡ ਵੱਲ ਮੂੰਹ ਕਰਕੇ ਖੜ੍ਹ ਗਿਆ। ਨਸੀਬ ਬੱਸ ਵਿੱਚੋਂ ਉਤਰਦੇ ਹੀ ਪਰ੍ਹਾਂ ਖਤਾਨ ਵਿੱਚ ਪਿਸ਼ਾਬ ਕਰਨ ਜਾ ਖੜ੍ਹਾ ਸੀ। ਫਿਰ ਪਿੰਡ ਤੋਂ ਦੂਜੇ ਪਾਸੇ ਮੂੰਹ ਕਰਕੇ ਹਰਦਿੱਤ ਖੜ੍ਹ ਗਿਆ। ਸਾਹਮਣੇ ਵਾਲਾ ਰਾਹ ਮਹਿਰਾਜ ਪਿੰਡ ਨੂੰ ਜਾਂਦਾ ਸੀ। ਸਾਹਮਣੇ ਹੀ ਕੱਚੇ ਕੋਠੇ ਦਿਸ ਰਹੇ ਸਨ। ਨਰਮੇ ਦੇ ਖੇਤ ਸਨ। ਕਿਧਰੇ ਕੋਈ ਵੀ ਬੰਦਾ ਆਉਂਦਾ ਜਾਂਦਾ ਨਹੀਂ ਦਿਸਦਾ ਸੀ। ਸੁੰਨ ਸਰਾਂ ਜਿਹੀ ਫੈਲੀ ਹੋਈ ਸੀ। ਨਸੀਬ ਉਹਦੇ ਕੋਲ ਆ ਖੜ੍ਹਾ, ਕਹਿਣ ਲੱਗਿਆ, "ਚਲੋ ਜੀ ਫੇਰ, ਆਹੀ ਏ ਲਹਿਰਾ ਧੂਰਕੋਟ?" "ਹਾਂ, ਲਹਿਰਾ ਧੂਰਕੋਟ ਤਾਂ ਇਹੀ ਹੈ, ਪਰ ਆਪਾਂ ਇੱਧਰ ਜਾਣਾ ਏ। ਉਹ ਕੋਠੇ ਦਿਸਦੇ ਨੇ ਨਾ, ਉਹਨਾਂ 'ਚ ਜਾਣਾ ਏ ਆਪਾਂ।" ਹਰਦਿੱਤ ਸਿੰਘ ਸੜਕ ਤੋਂ ਉਤਰ ਕੇ ਮਹਿਰਾਜ ਦੇ ਰਾਹ ਪੈ ਗਿਆ। ਮਗਰ-ਮਗਰ ਨਸੀਬ। ਉਹ ਪਹੇ-ਪਹੇ ਤੁਰਦੇ ਗਏ। ਹਰਦਿੱਤ ਸਿੰਘ ਹੁਣ ਚੁੱਪ ਸੀ, ਇੱਕ ਮੁਕੰਮਲ ਖਾਮੋਸ਼ੀ। ਉਹਦੀ ਚੁੱਪ ਨੂੰ ਦੇਖ ਕੇ ਨਸੀਬ ਵੀ ਕੁਝ ਨਹੀਂ ਬੋਲ ਰਿਹਾ ਸੀ। ਇੰਜ ਹੀ ਉਹ ਕੋਠਿਆਂ ਤੱਕ ਪਹੁੰਚ ਗਏ। ਨਾ ਕੋਈ ਪਸ਼ੂ ਦਿਸਿਆ, ਨਾ ਕੁੱਤੇ ਭੌਂਕਣ ਦੀ ਆਵਾਜ਼, ਬੰਦੇ ਦਾ ਕੋਈ ਨਾਂ-ਨਿਸ਼ਾਨ ਵੀ ਨਹੀਂ ਸੀ ਇੱਥੇ। ਇਹ ਤਾਂ ਕੱਚੀਆਂ ਕੰਧਾਂ ਦੇ ਕੋਠੇ ਸਨ। ਕੋਠਿਆਂ ਦੇ ਬਾਰਾਂ ਨੂੰ ਤਖ਼ਤੇ ਲੱਗੇ ਹੋਏ ਅਤੇ ਤਖ਼ਤਿਆਂ ਨੂੰ ਜਿੰਦਰੇ ਵੱਜੇ ਹੋਏ ਸਨ। ਦੋ ਛੱਪਰ ਸਨ। ਛੱਪਰਾਂ ਉੱਤੇ ਅੱਧੋ ਰਾਣੀ ਛੱਤ ਅਤੇ ਛੱਪਰਾਂ ਥੱਲੇ ਖੁਰਲੀਆਂ ਖਾਲਮ-ਖਾਲੀ। ਅਸਲ ਵਿੱਚ ਗੱਲ ਇਹ ਸੀ ਕਿ ਇਹ ਕੋਠੇ ਦੂਰ ਦੇ ਖੇਤਾਂ ਵਾਲਿਆਂ ਨੇ ਇੱਥੇ ਉਸਾਰ ਲਏ ਸਨ। ਇਹਨਾਂ ਨੂੰ ਕਪਾਹਾਂ ਵਾਲੇ ਕੋਠੇ ਆਖਦੇ। ਇੱਕ ਕੋਠਾ ਮਹਿਰਾਜ ਪਿੰਡ ਵਾਲਿਆਂ ਦਾ ਸੀ, ਬਾਕੀ ਤਿੰਨ ਕੋਠੇ ਲਹਿਰਾ ਧੂਰਕੋਟ ਦੇ। ਕਪਾਹਾਂ ਦੇ ਦਿਨ ਵਿੱਚ ਲੋਕ ਆਉਂਦੇ, ਕਪਾਹ ਚੁਗ-ਚੁਗ ਇਹਨਾਂ ਕੋਠਿਆਂ ਵਿੱਚ ਢੇਰੀਆਂ ਲਾ ਜਾਂਦੇ। ਬਹੁਤ ਕਪਾਹ ਹੁੰਦੀ ਸੀ ਇਹਨਾਂ ਖੇਤਾਂ ਵਿੱਚ। ਉਹਨਾਂ ਦਿਨਾਂ ਵਿੱਚ ਉਹ ਰੋਟੀ-ਪਾਣੀ ਦਾ ਇੰਤਜ਼ਾਮ ਵੀ ਇੱਥੇ ਹੀ ਕਰਦੇ, ਪਸ਼ੂ ਢਾਂਡਾ ਵੀ ਨਾਲ ਹੀ ਲੈ ਆਉਂਦੇ। ਕੋਈ-ਕੋਈ ਘਰ ਤਾਂ ਇੱਥੇ ਆਪਣੇ ਕੋਠੇ ਵਿੱਚ ਕਪਾਹ ਜਮ੍ਹਾਂ ਕਰੀ ਜਾਂਦਾ ਤੇ ਸਮਾਂ ਆਉਣ ਉੱਤੇ ਇੱਥੇ ਹੀ ਬਾਣੀਏ ਨੂੰ ਚੁਕਾ ਦਿੰਦਾ। ਪਰ ਹੁਣ ਕਪਾਹ ਕੋਈ ਨਹੀਂ ਬੀਜਦਾ ਸੀ। ਕਪਾਹਾਂ ਬੀਜਣ ਦਾ ਰਿਵਾਜ ਹੀ ਨਹੀਂ ਰਹਿ ਗਿਆ ਸੀ। ਕਪਾਹਾਂ ਦਾ ਝਾੜ ਘੱਟ ਨਿਕਲਦਾ ਤੇ ਮੰਡੀ ਵਿੱਚ ਉਹਦੀ ਪੁੱਛ ਵੀ ਘੱਟ ਸੀ। ਹੁਣ ਤਾਂ ਨਰਮਾ ਹੀ ਚੱਲਦਾ। ਨਰਮੇ ਦਾ ਝਾੜ ਬੜਾ ਨਿਕਲਦਾ, ਪੈਸੇ ਹੀ ਪੈਸੇ ਬਣ ਜਾਂਦੇ। ਪਰ ਕੁਝ ਸਾਲਾਂ ਤੋਂ ਨਰਮੇ ਦਾ ਵੀ ਬੁਰਾ ਹਾਲ ਸੀ। ਮੰਡੀ ਵਿੱਚ ਜਾ ਕੇ ਨਰਮੇ ਦੀ ਬੜੀ ਬੇਅਦਬੀ ਹੁੰਦੀ। ਚਾਰ-ਚਾਰ ਦਿਨ ਜੱਟ ਮੰਡੀ ਵਿੱਚ ਬੈਠਾ ਰਹਿੰਦਾ, ਬੋਲੀ ਲੱਗਦੀ ਹੀ ਨਾ। ਸੋ ਲੋਕਾਂ ਦਾ ਰੁਝਾਨ ਹੁਣ ਜੀਰੀ ਵੱਲ ਹੁੰਦਾ ਜਾ ਰਿਹਾ ਸੀ। ਇਹਨਾਂ ਖੇਤਾਂ ਵਿੱਚ ਕੁਝ ਵੀ ਪੈਦਾ ਕੀਤਾ ਜਾਂਦਾ। ਇਹਨਾਂ ਕੋਠਿਆਂ ਨੂੰ ਲੋਕ ਅਜੇ ਵੀ ਕਪਾਹਾਂ ਵਾਲੇ ਕੋਠੇ ਆਖਦੇ। ਉਜਾੜ ਕੋਠਿਆਂ ਦੀ ਵਲਗਣ ਵਿੱਚ ਨਸੀਬ ਨੂੰ ਖੜ੍ਹਾ ਛੱਡ ਕੇ ਹਰਦਿੱਤ ਸਿੰਘ ਆਪ ਇੱਕ ਨਰਮੇ ਦੇ ਖੇਤ ਵਿੱਚ ਜਾ ਬੈਠਾ। ਕਹਿੰਦਾ, "ਤੂੰ ਖੜ੍ਹ ਇੱਥੇ, ਮੈਂ ਜੰਗਲ-ਪਾਣੀ ਹੋ ਲਾਂ।" ਨਸੀਬ ਦੀਆਂ ਅੱਖਾਂ ਤੋਂ ਪਰ੍ਹੇ ਹਰਦਿੱਤ ਸਿੰਘ ਨੇ ਫਿਰ ਆਲੇ-ਦੁਆਲੇ ਦਾ ਜਾਇਜ਼ਾ ਲਿਆ। ਪਹੇ ਉੱਤੇ ਕੋਈ ਆਉਂਦਾ ਜਾਂਦਾ ਦੇਖਿਆ, ਕੋਈ ਨਹੀਂ ਸੀ ਤੇ ਫਿਰ ਉਹਨੇ ਆਪਣੀ ਬੰਦੂਕ ਵਿੱਚ ਕਾਰਤੂਸ ਪਾਇਆ। ਕੋਠੇ ਦੇ ਵਿਹੜੇ ਦੀ ਨੀਵੀਂ-ਨੀਵੀਂ ਕੰਧ ਉੱਤੋਂ ਦੀ ਆ ਕੇ ਬੰਦੂਕ ਦੋਵੇਂ ਹੱਥਾਂ ਵਿੱਚ ਮਜ਼ਬੂਤੀ ਨਾਲ ਫੜੀ। ਨਸੀਬ ਦੀ ਪਿੱਠ ਸੀ। ਹਰਦਿੱਤ ਸਿੰਘ ਨੇ ਫਾਇਰ ਕਰ ਦਿੱਤਾ। ਗੋਲੀ ਉਹਦੇ ਮੌਰ ਵਿੱਚ ਵੱਜੀ। ਉਹ ਨਾਲ ਦੀ ਨਾਲ ਲੜਖੜਾ ਕੇ ਧਰਤੀ ਉੱਤੇ ਡਿੱਗ ਪਿਆ। ਹਰਦਿੱਤ ਨੇ ਫੁਰਤੀ ਨਾਲ ਕੰਧ ਟੱਪੀ। ਇੱਕ ਕਾਰਤੂਸ ਬੰਦੂਕ ਵਿੱਚ ਹੋਰ ਪਾਇਆ। ਨਸੀਬ ਨੂੰ ਬਾਹੋਂ ਫੜ ਕੇ ਸਿੱਧਾ ਕੀਤਾ ਤੇ ਉਹਦੀ ਪੁੜਪੁੜੀ ਉੱਤੇ ਫਾਇਰ ਕਰ ਦਿੱਤਾ। ਪਹਿਲੇ ਫਾਇਰ ਨਾਲ ਹੀ ਉਹ ਬੌਂਦਲ ਗਿਆ ਸੀ। ਦੂਜੇ ਫਾਇਰ ਨਾਲ ਸਿਰ ਖੱਖੜੀ-ਖੱਖੜੀ ਹੋ ਗਿਆ। ਉਹਦੀ ਦੇਹ ਮੱਛੀ ਵਾਂਗ ਤੜਫ ਰਹੀ ਸੀ। ਯਕੀਨ ਕਰਕੇ ਕਿ ਹੁਣ ਇਹ ਬਚ ਨਹੀਂ ਸਕੇਗਾ, ਇੱਥੇ ਹੀ ਠੰਡਾ ਹੋ ਜਾਏਗਾ। ਹਰਦਿੱਤ ਛਾਲ ਮਾਰ ਕੇ ਵਿਹੜੇ ਵਿੱਚੋਂ ਬਾਹਰ ਹੋਇਆ ਤੇ ਕਾਹਲੇ-ਕਾਹਲੇ ਕਦਮਾਂ ਨਾਲ ਪਹੇ ਦੇ ਰਾਹ ਪੈ ਗਿਆ। ਉਹਨੂੰ ਕਿਸੇ ਨੇ ਨਹੀਂ ਦੇਖਿਆ ਸੀ। ਦੋ ਵਾਰ ਗੋਲੀ ਚੱਲਣ ਦੀ ਆਵਾਜ਼ ਵੀ ਸ਼ਾਇਦ ਕਿਧਰੇ ਕਿਸੇ ਦੇ ਕੰਨਾਂ ਤੱਕ ਨਾ ਗਈ ਹੋਵੇ। ਲਹਿਰਾ ਧੂਰਕੋਟ ਦੇ ਬੱਸ ਅੱਡੇ ਉੱਤੇ ਆ ਕੇ ਉਹ 2 ਮਿੰਟ ਹੀ ਮਸਾਂ ਖੜ੍ਹਾ ਹੋਵੇਗਾ ਕਿ ਰਾਮਪੁਰੇ ਵੱਲੋਂ ਇੱਕ ਬੱਸ ਆ ਗਈ। ਉਹ ਬਠਿੰਡੇ ਨੂੰ ਬੱਸ ਚੜ੍ਹ ਗਿਆ। ਟਰੈਕਟਰ ਦੀ ਸੀਟ ਉੱਤੇ ਬੈਠ ਕੇ ਹਰਿੰਦਰ ਨੇ ਸੈਲਫ਼ ਦੱਬਿਆ। ਟਰੈਕਟਰ ਦੁਗ-ਦੁਗ ਕਰਕੇ ਝੱਟ ਸਟਾਰਟ ਹੋ ਗਿਆ। ਉਹਨੇ ਥੋੜ੍ਹੀ ਜਿਹੀ ਰੇਸ ਦਿੱਤੀ। ਇੰਜਣ ਨੇ ਪੂਰਾ ਖੜਕਾਟ ਪਾ ਦਿੱਤਾ ਤੇ ਫਿਰ ਉਹਨੇ ਚਾਹ ਪੀ ਰਹੇ ਨੇਕ ਨੂੰ ਉੱਚੀ ਹਾਕ ਮਾਰੀ, "ਓਏ ਆ ਇੱਧਰ, ਆ ਜਾ ਹੁਣ।" ਬਾਟੀ ਵਿੱਚ ਦੋ ਘੁੱਟਾਂ ਚਾਹ ਰਹਿੰਦੀ ਸੀ। ਬੈਠੇ-ਬੈਠੇ ਹੀ ਨੇਕ ਨੇ ਹੱਥ ਖੜ੍ਹਾ ਕੀਤਾ ਤੇ ਫਿਰ ਇੱਕ ਘੁੱਟ ਵਿੱਚ ਛੱਡ ਦਿੱਤੀ। ਇਸ ਆਖ਼ਰੀ ਘੁੱਟ ਵਿੱਚ ਚਾਹ ਪੱਤੀ ਦੀ ਰਹਿੰਦ-ਖੂੰਹਦ ਜਿਹੀ ਵੀ ਸੀ। ਉਹਨੇ ਇਹ ਪਰ੍ਹਾਂ ਸੁੱਟੀ ਤੇ ਗਿੱਲਾ ਰੇਤਾ ਲੈ ਕੇ ਸਕਿੰਟਾਂ ਵਿੱਚ ਹੀ ਬਾਟੀ ਮਾਂਜ ਦਿੱਤੀ। ਸੁੱਕ ਮਾਂਜ ਕੀਤੀ ਬਾਟੀ ਨੂੰ ਉਹਨੇ ਆਪਣੇ ਸਮੋਸੇ ਲੜ ਬੰਨ੍ਹਿਆ ਤੇ ਟਰੈਕਟਰ ਕੋਲ ਆ ਕੇ ਖੜ੍ਹ ਗਿਆ। ਉੱਚੀ ਆਵਾਜ਼ ਵਿੱਚ ਪੁੱਛਿਆ, "ਕਿਵੇਂ ਕਰਾਂ?" "ਓਏ ਟਰਾਲੀ ਪਾਉਣੀ ਐ, ਚੱਲ ਉੱਧਰ।" ਹਰਿੰਦਰ ਕੂਕਿਆ। ਪੁੱਠਾ ਮੋੜ ਕੇ ਟਰੈਕਟਰ ਹਰਿੰਦਰ ਨੇ ਟਰਾਲੀ ਦੇ ਨਾਲ ਲਾ ਦਿੱਤਾ ਤੇ ਫਿਰ ਉਹ ਟਰੈਕਟਰ ਤੋਂ ਉਤਰਿਆ। ਦੋਵੇਂ ਜਣਿਆਂ ਨੇ ਟਰਾਲੀ ਨੂੰ ਟਰੈਕਟਰ ਨਾਲ ਜੋੜ ਦਿੱਤਾ। ਟਰੈਕਟਰ ਦੀ ਸੀਟ ਉੱਤੇ ਬੈਠ ਕੇ ਉਹਨੇ ਨੇਕ ਨੂੰ ਫਿਰ ਹਾਕ ਮਾਰੀ ਅਤੇ ਆਖਿਆ, "ਲਾਸਾਂ ਰੱਖ ਲੈਂਦਾ ਲਿਆ, ਬੈਠਕ 'ਚ ਪਈਆਂ ਨੇ। ਦੋਵੇਂ ਚੁੱਕ ਲਿਆ।" ਟਰਾਲੀ ਵਿੱਚ ਲਾਸਾਂ ਰੱਖ ਕੇ ਨੇਕ ਕਹਿੰਦਾ, "ਚੱਲ ਹੁਣ, ਲੈ ਰੱਬ ਦਾ ਨਾਂ, ਸੱਚੇ ਪਾਤਸ਼ਾਹ ਦਾ।" ਟਰਾਲੀ ਲੋਹੇ ਦਾ ਗੇਟ ਟੱਪੀ ਵੀ ਨਹੀਂ ਸੀ ਕਿ ਨੇਕ ਮਗਰ ਝਾਕਿਆ। ਦਿਆਲੋ ਬਾਂਹ ਖੜ੍ਹੀ ਕਰਕੇ ਉੱਚੀ-ਉੱਚੀ ਕੁਝ ਬੋਲ ਰਹੀ ਸੀ। ਸ਼ਾਇਦ ਉਹਨਾਂ ਨੂੰ ਹੀ ਬੁਲਾ ਰਹੀ ਹੋਵੇਗੀ। ਨੇਕ ਨੇ ਹਰਿੰਦਰ ਨੂੰ ਆਖਿਆ, "ਓਏ ਬੁੜ੍ਹੀ ਪਤਾ ਨਹੀਂ ਕੀ ਆਖਦੀ ਐ, ਸੁਣੀਂ ਭਲਾਂ।" ਟਰਾਲੀ ਗੇਟ ਤੋਂ ਬਾਹਰ ਕੱਢ ਕੇ ਹਰਿੰਦਰ ਨੇ ਟਰੈਕਟਰ ਖੜ੍ਹਾ ਕਰ ਲਿਆ। ਮਾਂ ਕਮਰੇ ਵਿੱਚ ਚਲੀ ਗਈ ਸੀ। ਹਰਿੰਦਰ ਨੇ ਨੇਕ ਨੂੰ ਕਿਹਾ, "ਜਾ ਪਤਾ ਲੈ ਕੇ ਆ, ਕੀ ਕਹਿੰਦੀ ਐ ਮਾਂ।" ਨੇਕ ਵਿਹੜੇ ਵਿੱਚ ਗਿਆ ਤਾਂ ਦਿਆਲੋ ਫਿਰ ਬਰਾਂਡੇ ਵਿੱਚ ਖੜ੍ਹੀ ਸੀ, ਆਖ ਰਹੀ ਸੀ, "ਵੇ ਆ ਜਾਓ ਭਾਈ, ਮੈਥੋਂ ਤਾਂ ਦੇਖਿਆ ਨਹੀਂ ਜਾਂਦਾ, ਦੇਹ ਤੋੜੀ ਜਾਂਦਾ ਏ, ਮੂੰਹ 'ਚੋਂ ਉਵੇਂ ਜਿਵੇਂ ਝੱਗ, ਕੋਈ ਸੁਰਤ ਈ ਨਹੀਂ, ਪਤਾ ਨਹੀਂ ਕੀ ਭਾਣਾ।" ਹਰਿੰਦਰ ਵੀ ਟਰੈਕਟਰ ਟਰਾਲੀ ਛੱਡ ਕੇ ਉੱਥੇ ਆ ਖੜ੍ਹਾ। ਹਰਦਿੱਤ ਸਿੰਘ ਨੇ ਕੋਈ 10 ਮਿੰਟ ਦੇਹ ਤੋੜੀ। ਮੂੰਹ ਅਤੇ ਨਾਸਾਂ ਵਿੱਚੋਂ ਝੱਗ ਹੀ ਝੱਗ, ਸਾਹ ਨਹੀਂ ਆਉਂਦਾ ਸੀ ਤੇ ਫਿਰ ਉਹ ਔਖੇ-ਔਖੇ ਅਤੇ ਲੰਬੇ-ਲੰਬੇ ਖਿੱਚਵੇਂ ਸਾਹ ਲੈ ਕੇ ਟਿਕ ਗਿਆ, ਹਿੱਲਣੋਂ ਹਟ ਗਿਆ। ਹਰਿੰਦਰ ਨੇ ਕੁੰਬਲੀ ਫੜ ਕੇ ਉਹਦਾ ਨੱਕ ਘੁੱਟਿਆ, ਮੂੰਹ ਵਿੱਚ ਦੀ ਸਾਹ ਆਉਣ ਲੱਗਿਆ। ਥੋੜ੍ਹੀ ਦੇਰ ਬਾਅਦ ਉਹਨੇ ਅੱਖਾਂ ਖੋਲ੍ਹ ਲਈਆਂ, ਅੱਖਾਂ ਝਮਕੀਆਂ। ਤੇ ਫਿਰ ਹਾਏ ਕਹਿ ਕੇ ਪਾਸਾ ਮਾਰ ਲਿਆ। "ਬੱਸ ਭਾਈ, ਹੁਣ ਠੀਕ ਐ, ਤੁਸੀਂ ਜਾਓ ਖੇਤ ਨੂੰ। ਘੰਟਾ ਪਊ ਹੁਣ ਐਵੇਂ ਜਿਵੇਂ ਬੇਸੁਰਤ ਜਿਹਾ, ਫਿਰ ਬੇਸ਼ੱਕ ਲਵੇ ਚਾਹ ਦੀ ਬੁੱਕ।" ਦਿਆਲੋ ਨੇ ਝੋਰੇ ਭਰਿਆ ਸਾਹ ਲਿਆ। "ਇਹਦਾ ਕੋਈ ਇਲਾਜ ਕਰਾਓ ਯਾਰ ਹਰਿੰਦਰਾ, ਐਉਂ ਤਾਂ ਇਹ ਬੀਤ ਜੂ। ਮੈਂ ਕਹਿਨਾਂ ਇਹ ਤੀਜਾ ਦੌਰਾ ਪਿਆ ਇਹਨੂੰ।" ਵਿਹੜੇ ਵਿੱਚ ਤੁਰੇ ਜਾਂਦੇ ਨੇਕ ਨੇ ਝੋਰੇ ਨਾਲ ਆਖਿਆ। "ਇਹਦਾ ਇਲਾਜ ਕੋਈ ਨਹੀਂ ਭਰਾਵਾ, ਇਹਦੇ ਨਾਲ ਐਵੇਂ ਈ ਹੋਣੀ ਸੀ। ਇਹਦਾ ਇਲਾਜ ਤਾਂ ਹੋ ਈ ਨਹੀਂ ਸਕਦਾ।" ਹਰਿੰਦਰ ਨੇ ਟਰੈਕਟਰ ਉੱਤੇ ਚੜ੍ਹਦਿਆਂ ਜਵਾਬ ਦਿੱਤਾ। "ਮੈਨੂੰ ਲੱਗਦਾ ਇਹ ਮਿਰਗੀ ਨਹੀਂ ਯਾਰ, ਲੱਛਣ ਤਾਂ ਉਹੀ ਦੀਂਹਦੇ ਨੇ।" "ਮਿਰਗੀ ਕਿਹੜੀ? ਇਹ ਤਾਂ ਹੋਰ ਈ ਮਿਰਗੀ ਐ, ਮੈਨੂੰ ਪਤਾ ਇਹਦਾ।" ਹਰਿੰਦਰ ਨੇ ਸੈਲਫ਼ ਦੱਬਿਆ, ਟਰੈਕਟਰ ਚਾਲੂ ਹੋ ਗਿਆ। ਦਿਆਲੋ ਫਿਰ ਹਾਕਾਂ ਮਾਰ ਰਹੀ ਸੀ, "ਓਏ ਹੁਣ ਕੀ ਗੱਲ ਐ, ਪੁੱਛਾਂ?"
ਭਲਾ?" ਹਰਿੰਦਰ ਵਿੱਚ ਦੱਬਵਾਂ ਜਿਹਾ ਗੁੱਸਾ ਸੀ। ਦਿਆਲੋ ਪੌਣੀ ਵਿੱਚ ਬੰਨ੍ਹੀਆਂ ਰੋਟੀਆਂ ਦੀ ਪੋਟਲੀ ਫੜਾ ਗਈ। ਕਹਿੰਦੀ, "ਇਹ ਨੀ ਯਾਦ, ਫੇਰ ਘਰ ਨੂੰ ਭੱਜੋਗੇ। ਤੇਰੇ ਬਾਪੂ ਨੂੰ ਛੱਡ ਕੇ ਮੈਂ ਕਿੱਥੇ ਆਉਂਦੀ ਭਲਾ? ਪਰੌਂਠੇ ਲਾਹ ਤੇ ਸੀ, ਆਲੂ ਗੋਭੀ ਦੀ ਸੁੱਕੀ ਸਬਜ਼ੀ ਵਿੱਚ ਬੰਨ੍ਹ ਤੀ ਇਹਨੇ।" ਤੇ ਫਿਰ ਕਹਿੰਦੀ, "ਦੁੱਧ ਦੀ ਬੋਤਲ ਵੀ ਨਹੀਂ ਚੁੱਕੀ ਹੋਣੀ। ਮੈਂ ਕਹਿਨੀ ਆਂ ਚਾਹ ਕਾਹਦੀ ਕਰੋਗੇ ਫੇਰ?" ਹਰਿੰਦਰ ਨੇਕ ਨੂੰ ਬੋਲਿਆ, "ਜਾ ਯਾਰ, ਤੂੰ ਈ ਫੜ ਲੈ ਬੋਤਲ, ਚੱਲੀਏ ਫੇਰ, ਕਿੰਨਾ ਦਿਨ ਚੜ੍ਹ ਆਇਆ। ਹੁਣ ਨੂੰ ਤਾਂ ਕਿੰਨੀ ਕਣਕ ਰਮਾ ਤੀ ਹੁੰਦੀ।" ਹਰਦਿੱਤ ਸਿੰਘ ਪਹਿਲਾਂ ਹੀ ਧੀ ਵੱਲੋਂ ਦੁਖੀ ਸੀ। ਹਰਿੰਦਰ ਬੀ.ਏ. ਕਰ ਗਿਆ ਸੀ। ਕੋਈ ਨੌਕਰੀ ਕਰਨ ਨਾਲੋਂ ਉਹ ਘਰ ਦੇ ਕੰਮ ਵਿੱਚ ਹੀ ਪੈ ਗਿਆ। ਇੱਕ ਸੀਰੀ ਰੱਖ ਕੇ ਹਰਿੰਦਰ ਖੇਤੀ ਕਰਦਾ, ਬੜੀ ਵਿਉਂਤ ਨਾਲ ਚੱਲਦਾ। ਖੇਤੀ ਦਾ ਸਾਰਾ ਕੰਮ ਆਪਣੇ ਹੱਥਾਂ ਵਿੱਚ ਕਰਕੇ ਉਹ ਪਿਓ ਦੇ ਹੱਥਾਂ ਵਿੱਚੋਂ ਨਿਕਲਣ ਲੱਗਿਆ। ਪਹਿਲਾਂ-ਪਹਿਲ ਤਾਂ ਹਰਦਿੱਤ ਸਿੰਘ ਨੇ ਉਹਨੂੰ ਝਾੜਿਆ ਧਮਕਾਇਆ ਵੀ। ਗਾਲ੍ਹਾਂ ਕੱਢਿਆ ਕਰੇ। ਪਰ ਮੁੰਡੇ ਕੀ ਜਾਣਦੇ ਹੁੰਦੇ ਨੇ? ਮੁੰਡੇ ਨੂੰ ਨਵੀਂ ਹਵਾ ਲੱਗੀ ਹੋਈ ਸੀ। ਪਿਓ ਦੀਆਂ ਗਾਲ੍ਹਾਂ ਦਾ ਉਹ ਹੁੰਗਾਰਾ ਹੀ ਨਾ ਭਰਦਾ। ਉਲਟਾ ਉਹਨੂੰ ਨਵੇਂ ਯੁੱਗ ਦੇ ਤੌਰ-ਤਰੀਕੇ ਦੱਸਣ ਲੱਗਦਾ, ਜਿਵੇਂ ਹਰਿੰਦਰ ਵੱਡਾ ਅਤੇ ਹਰਦਿੱਤ ਸਿੰਘ ਛੋਟਾ ਹੋਵੇ। ਅਖੇ, "ਤੈਨੂੰ ਨਹੀਂ ਪਤਾ ਬਾਪੂ ਸਾਹਬ, ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ ਨੇ। ਤੂੰ ਛੋਟੇ ਜ਼ਿਮੀਂਦਾਰਾਂ ਨੂੰ ਬੁੱਧੂ ਬਣਾ-ਬਣਾ ਇਹ ਜ਼ਮੀਨ ਇਕੱਠੀ ਕੀਤੀ ਐ। ਇਨਕਲਾਬ ਨੇ ਸਭ ਇੱਕ ਬਣਾ ਦੇਣੇ ਆ। ਤੇਰੀ ਇਹ ਇਕੱਠੀ ਕੀਤੀ ਜ਼ਮੀਨ ਤੇ ਤੇਰੀ ਮਾਇਆ ਰੁਪਈਆ ਪੈਸਾ ਤੇਰੇ ਕੋਲ ਕੌਣ ਛੱਡੂ? ਓਨਾ ਕੁ ਕੋਲ ਰੱਖਣਾ ਚਾਹੀਦਾ ਜਿੰਨੇ ਦੇ ਆਪਾਂ ਹੱਕਦਾਰ ਆਂ।" ਹਰਦਿੱਤ ਸਿੰਘ ਤਿੜਕਦਾ, "ਓਏ ਹੱਕ ਨੂੰ ਹੁਣ ਇਹ ਬੇਹੱਕ ਦੀ ਐ ਸਾਰੀ ਜਾਇਦਾਦ, ਪਤਾ ਕਿਵੇਂ ਬਣਾਈ ਐ? ਕੋਈ ਬਣਾ ਕੇ ਤਾਂ ਦਿਖਾਵੇ। ਆ ਗਿਆ ਵੱਡਾ ਪੜ੍ਹਾਕੂ ਮੈਨੂੰ ਮੱਤਾਂ ਦੇਣ ਆਲਾ। ਤੇਰੇ ਵਰਗਾ ਤਾਂ ਭੁੱਖਾ ਮਰਦਾ ਹੁੰਦਾ ਏ। ਤੈਨੂੰ ਮੈਂ ਦੱਸ ਦਿਆਂ, ਤੂੰ ਨਾ ਬਣਾਈ ਹੋਰ ਪਰ ਮੇਰੀ ਬਣਾਈ ਸਾਂਭਣ ਜੋਗਾ ਤਾਂ ਹੋ ਲੈ।" ਇੱਕ ਵਾਰ ਹਰਦਿੱਤ ਸਿੰਘ ਮਲੇਰੀਏ ਨਾਲ ਮੰਜੇ ਉੱਤੇ ਪੈ ਗਿਆ। 8-10 ਦਿਨਾਂ ਦੇ ਬੁਖ਼ਾਰ ਨੇ ਦੇਹ ਝੰਬ ਦਿੱਤੀ। ਕਮਜ਼ੋਰੀ ਐਨੀ ਕਿ ਉੱਠਿਆ ਨਹੀਂ ਜਾ ਰਿਹਾ ਸੀ। ਉਹਨਾਂ ਦਿਨਾਂ ਵਿੱਚ ਹੀ ਦੋ ਜੱਟਾਂ ਨੇ ਆਪਣੀ ਗਹਿਣੇ ਦੀ ਜ਼ਮੀਨ ਛੁਡਾਉਣੀ ਚਾਹੀ। ਦੋ-ਦੋ ਕਿੱਲੇ ਸੀ, 5-5 ਹਜ਼ਾਰ ਵਿੱਚ। ਹਰਦਿੱਤ ਸਿੰਘ ਹੁੰਦਾ ਤਾਂ ਸੌ ਇੱਚੜਾਂ ਭੇੜਦਾ। ਉਹਨਾਂ ਨੇ ਹਰਿੰਦਰ ਕੋਲ ਗੱਲ ਕੀਤੀ। ਉਹ ਝੱਟ ਮੰਨ ਗਿਆ। ਕਹਿੰਦਾ, "ਜਿਵੇਂ ਮਰਜ਼ੀ ਕਰ ਲਓ, ਘੱਟ ਪੈਸੇ ਤਿਆਰ ਨੇ ਤਾਂ ਕੋਈ ਗੱਲ ਨਹੀਂ, ਪਾਧਾ ਨਾ ਪੁੱਛੋ, ਲਿਆਓ ਨਿਬੇੜ ਦਿੰਨੇ ਆਂ।" ਬਾਪੂ ਤੋਂ ਚੋਰੀਓਂ ਹੀ ਮਾਂ ਨੂੰ ਪੁੱਛ ਕੇ ਉਹਨੇ ਬਹੀ ਅਲਮਾਰੀ ਵਿੱਚੋਂ ਕੱਢੀ ਅਤੇ ਮੁਕੰਦੀ ਬਾਣੀਏ ਦੀ ਹੱਟ ਉੱਤੇ ਜਾ ਕੇ ਨਾਮਾ ਲੁਹਾ ਦਿੱਤਾ। ਦੋਵੇਂ ਜ਼ਿਮੀਂਦਾਰਾਂ ਨੇ 5-5 ਹਜ਼ਾਰ ਪੂਰਾ ਲਿਆਂਦਾ, ਪਰ ਇੱਕ ਨੂੰ 800 ਅਤੇ ਇੱਕ ਨੂੰ 1000 ਰੁਪਈਆ ਉਹਨੇ ਛੱਡ ਦਿੱਤਾ। ਕਹਿੰਦਾ, "ਮੈਨੂੰ ਪਤਾ, ਇਹ ਤਾਂ ਬੁੜ੍ਹੇ ਨੇ ਵਧਾਰਾ ਈ ਲਾਇਆ ਹੋਣਾ। ਇਹ ਤਾਂ ਨਾ ਤੁਸੀਂ ਲਿਆ ਸੀ ਨਾ ਦਿਓਂ। ਐਨਾ ਚਿਰ ਜਿਹੜੀ ਫ਼ਸਲ ਖਾਧੀ ਐ ਅਸੀਂ, ਉਹੀ ਬਹੁਤ ਐ।" ਮੁਕੰਦੀ ਦਾ ਮੁੰਡਾ ਰਮੇਸ਼ ਹੈਰਾਨ ਹੋਇਆ ਹਰਿੰਦਰ ਵੱਲ ਝਾਕਦਾ ਰਹਿ ਗਿਆ। ਦੋਵੇਂ ਜ਼ਿਮੀਂਦਾਰ ਵੀ ਅਲੋਕਾਰ ਗੱਲ ਵਪਾਰੀ ਸਮਝ ਰਹੇ ਸਨ। ਹਰਿੰਦਰ ਅਤੇ ਦੋਵੇਂ ਜ਼ਿਮੀਂਦਾਰ ਜਦੋਂ ਦੁਕਾਨ ਵਿੱਚੋਂ ਬਾਹਰ ਚਲੇ ਗਏ ਤਾਂ ਰਮੇਸ਼ ਉੱਥੇ ਬੈਠੇ ਦੂਜੇ ਬੰਦਿਆਂ ਨੂੰ ਸੁਣਾ ਕੇ ਕਹਿੰਦਾ, "ਮੁੰਡੇ ਦੇ ਦਿਮਾਗ਼ 'ਚ ਫ਼ਰਕ ਲੱਗਦੈ ਕੁਛ। ਹਰਦਿੱਤ ਦਾ ਬੇੜਾ ਇਹ ਬਹਾਊ।" ਬੈਠੇ ਲੋਕਾਂ ਨੇ ਮਹਾਜਨ ਦੀ ਗੱਲ ਦਾ ਹੁੰਗਾਰਾ ਭਰਿਆ ਸੀ। ਮੁਕੰਦੀ ਮਰ ਗਿਆ ਸੀ। ਹੱਟ ਉੱਤੇ ਹੁਣ ਰਮੇਸ਼ ਬੈਠਦਾ। ਰਮੇਸ਼ ਦੇ ਦੋ ਮੁੰਡੇ ਸਨ, ਇੱਕ ਕੁੜੀ। ਕੁੜੀ 10 ਜਮਾਤਾਂ ਪੜ੍ਹ ਕੇ ਵਿਆਹ ਦਿੱਤੀ ਸੀ।
ਵੱਡਾ ਮੁੰਡਾ ਪਟਿਆਲੇ ਵਿੱਚ ਡਾਕਟਰੀ ਵਿੱਚ ਪੜ੍ਹਦਾ ਸੀ ਅਤੇ ਛੋਟਾ ਚੰਡੀਗੜ੍ਹ ਇੰਜੀਨੀਅਰਿੰਗ ਵਿੱਚ ਸੀ। ਰਮੇਸ਼ ਦੀ ਹੱਟ ਨੂੰ ਹਾਲੇ ਵੀ ਪਿੰਡ ਵਿੱਚ ਮੁਕੰਦੀ ਦੀ ਹੱਟ ਆਖਦੇ। ਮੁਕੰਦੀ ਵਾਲਾ ਹੀ ਉਹ ਸਾਰਾ ਕੰਮ ਕਰਦਾ, ਉਹੀ ਸੁਭਾਅ, ਉਹੀ ਬੋਲ-ਬਾਣੀ। ਪਰ ਉਹਨੇ ਆਪਣੇ ਮੁੰਡਿਆਂ ਨੂੰ ਇਸ ਕੰਮ ਵਿੱਚ ਨਹੀਂ ਪੈਣ ਦਿੱਤਾ ਸੀ। ਉਹਨੂੰ ਜ਼ਮਾਨੇ ਦੀ ਹਵਾ ਦਾ ਪਤਾ ਲੱਗ ਚੁੱਕਿਆ ਸੀ। ਇਸੇ ਕਰਕੇ ਉਹਨੇ ਆਪਣੇ ਮੁੰਡੇ ਬਾਹਰ ਕੱਢ ਦਿੱਤੇ ਸਨ। ਕਹਿੰਦਾ ਹੁੰਦਾ, "ਜੱਟ ਸਿਆਣੇ ਹੋਈ ਜਾਂਦੇ ਨੇ, ਇਹ ਮਹਾਜਨੀ ਕੰਮ ਦਾ ਤਾਂ ਇੱਕ ਦਿਨ ਭੋਗ ਹੀ ਪੈ ਜਾਣਾ। ਮੈਂ ਜਿੰਨਾ ਚਿਰ ਹੈਗਾ ਕਰੂੰਗਾ। ਮੁੰਡੇ ਚੰਗੇ ਕਿੱਤਿਆਂ 'ਤੇ ਲੱਗ ਕੇ ਆਪਦੀ ਸਰਦਾਰੀ ਕਰਨਗੇ, ਦੁਨੀਆਂ ਨੂੰ ਲੁੱਟਣ ਖਾਣਗੇ, ਹੋਰ ਕੀ।" ਹਰਦਿੱਤ ਸਿੰਘ ਮਲੇਰੀਏ ਤੋਂ ਉੱਠਿਆ ਤੇ ਚੱਲਣ-ਫਿਰਨ ਲੱਗਿਆ ਤਾਂ ਕਿਤੇ ਜਾ ਕੇ ਉਹਨੂੰ ਕਈ ਦਿਨਾਂ ਬਾਅਦ ਪਤਾ ਲੱਗਿਆ। ਹੁਣ ਕੀ ਹੋ ਸਕਦਾ ਸੀ? ਪੈਸੇ ਮੁੰਡੇ ਨੇ ਪਿੰਡ ਦੀ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਸਨ। ਹਰਦਿੱਤ ਸਿੰਘ ਹਰਿੰਦਰ ਨੂੰ ਬੋਲਿਆ ਨਹੀਂ, ਚੁੱਪ ਹੀ ਧਾਰ ਲਈ। ਪਰ ਉਸੇ ਦਿਨ ਤੋਂ ਉਹਦਾ ਕਾਲਜਾ ਜਿਵੇਂ ਕਿਸੇ ਚੀਜ਼ ਨੇ ਫੜ ਲਿਆ ਹੋਵੇ। ਉਹਨੂੰ ਲੱਗਿਆ ਜਿਵੇਂ ਉਹਦਾ ਮੁੰਡਾ ਹਰਿੰਦਰ ਇੱਕ ਦਿਨ ਉਹਦੀ ਸਾਰੀ ਜਾਇਦਾਦ ਨੂੰ ਖੋਰ ਕੇ ਰੱਖ ਦੇਵੇਗਾ। ਇਸੇ ਗੱਲ ਨੂੰ ਲੈ ਕੇ ਉਹ ਰਿਸ਼ਤੇਦਾਰੀਆਂ ਵਿੱਚ ਨਿਕਲ ਗਿਆ। ਚੰਨਣਵਾਲ ਜਾ ਕੇ ਹਰਿੰਦਰ ਦੇ ਮਾਮੇ ਦੇ ਮੁੰਡਿਆਂ ਨੂੰ ਸਾਰੀ ਕਹਾਣੀ ਸੁਣਾਈ। ਹੋਰ ਜਿੱਥੇ ਕਿਤੇ ਵੀ ਉਹਨਾਂ ਦੀ ਸਕੀਰੀ ਸੀ, ਉਹ ਗਿਆ। ਬੱਸ ਇੱਕੋ ਅਰਜ਼ਾਈ। ਜੇ ਭਲਾ ਤੁਸੀਂ ਹੀ ਸਮਝਾ ਦਿਓ ਉਹਨੂੰ। ਕੀ ਐ ਦਿਮਾਗ ਠਿਕਾਣੇ ਆ ਜੇ, ਗਾਹਾਂ ਨੂੰ ਸਮਝ ਕਰ ਲੈ। ਮੈਨੂੰ ਤਾਂ ਚਾਰੇ ਪੈਰ ਚੱਕ ਕੇ ਪੈਂਦਾ ਏ। ਬਰਾਬਰ ਦਾ ਹੋਇਆ ਵਿਐ, ਕੁੱਟਿਆ ਮਾਰਿਆ ਉਹ ਨਹੀਂ ਜਾਂਦਾ। ਨਾ ਪਿੰਡ 'ਚ ਕਿਸੇ ਕੋਲ ਕੋਈ ਗੱਲ ਕਰਨ ਜੋਗਾ ਮੈਂ। ਪਿੰਡਾਂ ਦੇ ਤਾਂ ਸਭ ਸ਼ਰੀਕ ਨੇ, ਸ਼ਰੀਕ ਤਾਂ ਸਗਾ ਦੀ ਉਲਟੀਆਂ ਪਿੱਤੀਆਂ ਪੜ੍ਹਾਉਣਗੇ, ਉਹਨੂੰ ਵਿਗਾੜਨਗੇ। ਲੋਕ ਤਾਂ ਅੱਗੇ ਹੀ ਦੰਦ ਵੱਢਦੇ ਆ। ਕੋਈ ਵਾਹ ਨਹੀਂ ਜਾਂਦੀ ਮੇਰੀ। ਕੀ ਕਰਾਂ, ਕਿੱਧਰ ਨੂੰ ਜਾਵਾਂ, ਕਿਹਨੂੰ ਆਖਾਂ? ਹਰ ਕੋਈ ਇਹੀ ਆਖਦਾ, ਮੈਂ ਆਊਂ ਫੇਰ ਕਰਾਂਗੇ ਗੱਲ, ਸਮਝਾਵਾਂਗੇ ਬੈਠ ਕੇ ਭਾਈ, ਇਹ ਕੀ ਕਰਨ ਲੱਗ ਪਿਆਂ? ਪਿਓ ਨੇ ਤਾਂ ਬਣਾਇਆ ਸੀ, ਤੂੰ ਕਿਉਂ? ਪਰ ਕਿਸੇ ਰਿਸ਼ਤੇਦਾਰ ਨੂੰ ਕੀ ਪਈ ਸੀ, ਕੀ ਲੈਣਾ ਸੀ? ਕੋਈ ਨਾ ਆਇਆ। ਹਰਦਿੱਤ ਸਿੰਘ ਗੁੰਮ-ਸੁੰਮ ਜਿਹਾ ਹੋਇਆ ਫਿਰਦਾ ਰਹਿੰਦਾ। ਖੇਤ ਜਾਂਦਾ, ਸੱਥ ਵਿੱਚ ਬੈਠਦਾ, ਬੱਸ ਚੁੱਪ-ਚਾਪ ਰਹਿੰਦਾ। ਪਹਿਲਾਂ ਵਾਂਗ ਚੱਬ-ਚੱਬ ਗੱਲਾਂ ਨਹੀਂ ਕਰਦਾ ਸੀ। ਲੋਕ ਗੱਲਾਂ ਕਰੀ ਜਾਂਦੇ, ਉਹ ਸੁਣਦਾ ਰਹਿੰਦਾ, ਜਿਵੇਂ ਉਹਨੂੰ ਉੱਚਾ ਸੁਣਨ ਲੱਗ ਗਿਆ ਹੋਵੇ, ਜਿਵੇਂ ਉਹਦੇ ਦਿਮਾਗ ਵਿੱਚ ਕਿਸੇ ਦੀ ਕੋਈ ਗੱਲ ਵੜਦੀ ਹੀ ਨਾ ਹੋਵੇ। ਕਿਸੇ ਦੀਆਂ ਗੱਲਾਂ ਵਿੱਚ ਉਹਨੂੰ ਕੋਈ ਦਿਲਚਸਪੀ ਨਹੀਂ ਰਹਿ ਗਈ ਸੀ। ਹਰ ਗੱਲ ਉਹਨੂੰ ਉੱਪਰੀ-ਉੱਪਰੀ ਲੱਗਦੀ। ਕਈ ਦਿਨਾਂ ਬਾਅਦ ਅਖ਼ੀਰ ਇੱਕ ਦਿਨ ਉਹਦੇ ਦਿਮਾਗ ਵਿੱਚ ਗੱਲ ਆਈ ਕਿ ਇਹ ਹਰਿੰਦਰ ਮੰਨ ਹੀ ਜਾਵੇ, ਉਹ ਵਿਆਹ ਕਰਵਾ ਲਵੇ ਤਾਂ ਸਾਰੀ ਗੱਲ ਲੋਟ ਆ ਸਕਦੀ ਸੀ। ਇਹਦੇ ਸਹੁਰੇ ਇਹਨੂੰ ਸੰਭਾਲ ਲੈਣਗੇ, ਭਲੇ ਘਰ ਦੀ ਕੋਈ ਲੜਕੀ ਹੋਈ ਤਾਂ ਆਪੇ ਸਿੱਧਾ ਕਰ ਲਵੇਗੀ। ਪਰ ਅਗਲੇ ਬਿੰਦ ਹੀ ਉਹਨੇ ਸੋਚਿਆ ਕਿ ਵਿਆਹ ਨੂੰ ਤਾਂ ਇਹ ਪਹਿਲਾਂ ਵੀ ਇਹਨੂੰ ਕਿੰਨੀ ਵਾਰ ਕਹਿ ਚੁੱਕਿਆ ਹੈ। ਦਿਆਲੋ ਨੇ ਬਹੁਤ ਜ਼ੋਰ ਲਾ ਕੇ ਦੇਖ ਲਿਆ, ਪਰ ਪਤੰਦਰ ਮੰਨਿਆ ਹੀ ਨਹੀਂ। ਅਖੇ, ਹੁਣੇ ਵਿਆਹ ਨੂੰ ਕੀ ਐ, ਹੁਣੇ ਕਿਹੜਾ ਬੁੜ੍ਹਾ ਹੋ ਚੱਲਿਆਂ ਮੈਂ, ਵਿਆਹ ਤਾਂ ਕਰਾਉਣਾ ਈ ਐ, ਵਿਆਹ ਵੀ ਕਰਵਾ ਲਾਂਗੇ। ਹਰਦਿੱਤ ਸਿੰਘ ਨੇ ਦਿਲ ਧਰਿਆ, ਅਜਿਹਾ ਤਾਂ ਹੋ ਹੀ ਨਹੀਂ ਸਕਦਾ ਕਿ ਇਹ ਵਿਆਹ ਕਰਵਾਵੇਗਾ ਹੀ ਨਹੀਂ। ਵਿਆਹ ਤਾਂ ਕਰਵਾਏਗਾ ਹੀ, ਅੱਜ ਨਹੀਂ ਤਾਂ ਕੱਲ੍ਹ ਨੂੰ।
ਪਰ ਇਹ ਜੂੜ ਜੇ ਇਹਦੇ ਪੈਰਾਂ ਨੂੰ ਛੇਤੀ ਪੈ ਜਾਵੇ ਤਾਂ ਕਿੰਨੀ ਚੰਗੀ ਗੱਲ ਹੋਵੇ। ਹੁਣ ਤਾਂ ਗੱਲਾਂ ਹੀ ਹੋਰ ਦੀਆਂ ਹੋਰ ਕਰਦਾ ਏ। ਗਹਿਣੇ ਦੀ ਜ਼ਮੀਨ 'ਚੋਂ ਜੱਟਾਂ ਨੂੰ ਇਹ ਜਿਹੜੇ ਰੁਪਈਏ ਛੱਡ ਦਿੱਤੇ, ਇਹ ਤਾਂ ਨਵਾਂ ਹੀ ਚੰਦ ਚਾੜ੍ਹ ਦਿੱਤਾ ਸਹੁਰੇ ਨੇ। ਹਰਦਿੱਤ ਸਿੰਘ ਨੇ ਇਹੀ ਇੱਕ ਇਲਾਜ ਸੋਚਿਆ ਕਿ ਕਿਵੇਂ ਨਾ ਕਿਵੇਂ ਹਰਿੰਦਰ ਨੂੰ ਵਿਆਹ ਲਈ ਮਨਾ ਲਿਆ ਜਾਵੇ। ਸਾਕ ਕਰਨ ਵਾਲੇ ਜੱਟ ਤਾਂ ਆਉਣੋਂ ਹੀ ਹਟ ਗਏ। ਪਟੜੀ ਫੇਰ ਵਿੱਚ ਸਭ ਨੂੰ ਪਤਾ ਹੈ ਕਿ ਹਰਦਿੱਤ ਸਿੰਘ ਦਾ ਮੁੰਡਾ ਕਿਸੇ ਵੀ ਰਿਸ਼ਤੇ ਲਈ ਹਾਂ ਨਹੀਂ ਕਰਦਾ। ਪਤਾ ਨਹੀਂ ਉਹਦੇ ਮਨ ਵਿੱਚ ਕੀ ਐ, ਪਤਾ ਨਹੀਂ ਕਿਹੜੀ ਹੂਰਾਂ-ਪਰੀ ਵਿਆਹ ਕੇ ਲਿਆਵੇਗਾ। ਸ਼ਰੀਕ ਤਾਂ ਹੋਰ ਦੀਆਂ ਵੀ ਹਵਾਈਆਂ ਉਡਾਉਂਦੇ ਹੋਣਗੇ। ਧੰਨਵਾਦ।